ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੇ ਵਿੱਚ ਕੀਤਾ ਗਿਆ ਹੈ ਵਾਧਾ। ਡੋਰ ਸਟੈਪ ਡਿਲੀਵਰੀ ਵੱਲ ਚੁੱਕਿਆ ਗਿਆ ਹੈ ਇੱਕ ਹੋਰ ਕਦਮ। ਤਿੰਨ ਸੌ ਤਰੇਹਠ ਹੋਰ ਸੇਵਾਵਾਂ ਦੀ ਸਟੈਪ ਡੋਰ ਡਿਲੀਵਰੀ ਦੀ ਕੀਤੀ ਗਈ ਹੈ ਸ਼ੁਰੂਆਤ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਸੂਬਾ ਵਾਸੀਆਂ ਨੂੰ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ ਹੈ। ਡੋਰ ਸਟੈਪ ਡਿਲੀਵਰੀ ਦੇ ਵੱਲ ਸਰਕਾਰ ਨੇ ਇੱਕ ਹੋਰ ਕਦਮ ਚੁੱਕਿਆ ਹੈ ਤੇ ਤਿੰਨ ਸੌ ਤਰੇਹਠ ਹੋਰ ਸੇਵਾਵਾਂ ਦੀ ਜਿਹੜੀ ਕਿ ਸ਼ੁਰੂਆਤ ਉਹ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਹੋਰਾਂ ਨੇ ਇੱਕ ਪ੍ਰੋਗਰਾਮ ਦੇ ਦੌਰਾਨ ਇਹਨਾਂ ਸੇਵਾਵਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਦੱਸ ਦਈਏ ਕਿ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਇਹ ਗੱਲ ਆਖੀ ਹੈ ਕਿ ਸ਼ੁਰੂਆਤ ਦੇ ਵਿੱਚ ਸਿਰਫ ਤਰਤਾਲੀ ਸੇਵਾਵਾਂ ਦੀ ਹੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਸੀ, ਉਹਨਾਂ ਦਾ ਬਹੁਤ ਸਾਰੇ ਲੋਕਾਂ ਨੇ ਫਾਇਦਾ ਲਿਆ ਹੈ। ਉਹਨਾਂ ਨੇ ਗਿਣਤੀ ਦੱਸਦਿਆਂ ਹੋਇਆਂ ਇਹ ਗੱਲ ਆਖੀ ਹੈ ਕਿ ਬਾਨਵੇਂ ਹਜ਼ਾਰ ਸੂਬਾ ਵਾਸੀਆਂ ਨੇ ਇਹਨਾਂ ਸੇਵਾਵਾਂ ਦਾ ਫਾਇਦਾ ਲਿਆ ਹੈ ਤੇ ਸੂਬਾ ਸਰਕਾਰ ਦੇ ਵੱਲੋਂ ਹੁਣ ਇਹਨਾਂ ਸੇਵਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਤਿੰਨ ਸੌ ਤਰੇਹਠ ਹੋਰ ਸੇਵਾਵਾਂ ਦੀ ਜਿਹੜੀ ਕਿ ਹੈ ਸਟੈਪ ਡੋਰ ਡਿਲੀਵਰੀ ਉਹ ਕੀਤੀ ਜਾ ਰਹੀ ਹੈ ਤੇ ਇਸ ਦੀ ਸ਼ੁਰੂਆਤ ਵੀ ਹੋ ਗਈ ਹੈ ਤੇ ਹੁਣ ਕੁੱਲ ਚਾਰ ਸੌ ਛੇ ਜਿਹੜੀਆਂ ਇਹ ਸੇਵਾਵਾਂ ਹੋ ਗਈਆਂ ਨੇ ਜਿਹੜੀਆਂ ਕਿ ਸੂਬਾ ਵਾਸੀਆਂ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਇਹ ਗੱਲ ਆਖੀ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਇਸ ਦੀ ਸ਼ੁਰੂਆਤ ਪਹਿਲਾਂ ਦਿੱਲੀ ਦੇ ਵਿੱਚ ਕੀਤੀ ਗਈ ਸੀ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਹਰ ਕਿਸੇ ਨੂੰ ਫਾਇਦਾ ਹੋਵੇਗਾ, ਚਾਹੇ ਕੋਈ ਬਜ਼ੁਰਗ ਹੈ, ਕੋਈ ਬੱਚਾ ਹੈ ਜਾਂ ਫਿਰ ਕੋਈ ਕੰਮਕਾਜੀ ਵਿਅਕਤੀ ਹੈ ਜਿਸ ਦੇ ਕੋਲ ਬਹੁਤਾ ਸਮਾਂ ਨਹੀਂ ਹੈ ਕਿ ਉਹ ਸੇਵਾ ਕੇਂਦਰਾਂ ਦੇ ਵਿੱਚ ਵਾਰ-ਵਾਰ ਜਾਵੇ ਤੇ ਆਪਣਾ ਕੰਮ ਕਰਵਾਵੇ। ਹੁਣ ਉਹਨਾਂ ਦੇ ਲਈ ਇਹ ਸੇਵਾਵਾਂ ਪ੍ਰਦਾਨ ਕੀਤੀਆਂ ਗਈਆਂ ਨੇ। ਉਹਨਾਂ ਨੇ ਇੱਥੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਸਤੱਤਰ ਲੱਖ ਦੇ ਕਰੀਬ ਜਿਹੜੇ ਸਰਟੀਫਿਕੇਟ ਨੇ ਵੱਖ-ਵੱਖ ਵਿਭਾਗਾਂ ਤੋਂ ਤਿਆਰ ਕਰਵਾ ਕੇ ਸੂਬਾ ਵਾਸੀਆਂ ਨੂੰ ਦਿੱਤੇ ਗਏ ਨੇ, ਜਿਹੜੇ ਕਿ ਉਹਨਾਂ ਦੇ ਜਿਹੜੇ ਸੰਪਰਕ ਨੰਬਰ ਦਿੱਤੇ ਗਏ ਨੇ ਉਹਨਾਂ ਤੇ ਭੇਜ ਵੀ ਦਿੱਤੇ ਗਏ ਨੇ। ਸੋ ਉਹਨਾਂ ਦੇ ਵੱਲੋਂ ਜਿਹੜੀ ਇਹ ਨਵੀਂ ਸ਼ੁਰੂਆਤ ਕੀਤੀ ਗਈ ਹੈ ਜਿਸ ਦੇ ਵਿੱਚ ਤਿੰਨ ਸੌ ਤਰੇਹਠ ਸੇਵਾਵਾਂ ਸ਼ਾਮਿਲ ਨੇ, ਇਸ ਦੇ ਨਾਲ ਸੂਬਾ ਵਾਸੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਪਟਵਾਰੀਆਂ ਨੂੰ ਵੀ ਜਿਹੜਾ ਕਿ ਔਨ ਬੋਰਡ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸਰਪੰਚਾਂ, ਪੰਚਾਂ ਤੇ ਐਮਸੀਜ਼ ਨੂੰ ਵੀ ਔਨਬੋਰਡ ਕਰ ਦਿੱਤਾ ਜਾਵੇਗਾ, ਤਾਂ ਕਿ ਜਿਹੜੇ ਸੂਬਾ ਵਾਸੀ ਨੇ, ਜਿਨ੍ਹਾਂ ਨੇ ਇਹਨਾਂ ਦੇ ਕੋਲ ਕੋਈ ਕੰਮ ਕਰਵਾਉਣਾ ਹੁੰਦਾ ਹੈ, ਤੇ ਉਹਨਾਂ ਦੀ ਨਾ ਤਾਂ ਖੱਜਲ ਖੁਆਰੀ ਹੋਵੇਗੀ ਤੇ ਨਾ ਹੀ ਬਹੁਤਾ ਸਮਾਂ ਖਰਾਬ ਕਰਨਾ ਪਵੇਗਾ ਤੇ ਨਾਲ ਹੀ ਉਹਨਾਂ ਦਾ ਕੰਮ ਵੀ ਆਰਾਮ ਦੇ ਨਾਲ ਹੋ ਜਾਇਆ ਕਰੇਗਾ। ਸੋ ਸੂਬਾ ਸਰਕਾਰ ਦੇ ਵੱਲੋਂ ਸੂਬਾ ਵਾਸੀਆਂ ਨੂੰ ਇਹ ਸਹੂਲਤ ਦਿੱਤੀ ਗਈ ਹੈ। ਜਿਹੜੀਆਂ ਸੇਵਾਵਾਂ ਪਹਿਲਾਂ ਤਰਤਾਲੀ ਸਨ, ਹੁਣ ਉਹਨਾਂ ਦੇ ਵਿੱਚ ਤਿੰਨ ਸੌ ਤਰੇਹਠ ਹੋਰ ਜੋੜ ਦਿੱਤੀਆਂ ਗਈਆਂ ਨੇ ਤੇ ਇਹ ਜਿਹੜੀਆਂ ਸੇਵਾਵਾਂ ਨੇ ਹੁਣ ਚਾਰ ਸੌ ਛੇ ਹੋ ਗਈਆਂ ਨੇ, ਜਿਨ੍ਹਾਂ ਦੀ ਸਟੈਪ ਡੋਰ ਜਿਹੜੀ ਕਿ ਡਿਲੀਵਰੀ ਉਹ ਹੋ ਜਾਵੇਗੀ ਤੇ ਲੋਕਾਂ ਨੂੰ ਹੁਣ ਅਰੇ ਜਿਹੜੀ ਸਹੂਲਤ ਹੈ ਉਹ ਬਿਲਕੁਲ ਆਰਾਮ ਦੇ ਨਾਲ ਮਿਲ ਜਾਇਆ ਕਰੇਗੀ। ਇਸ ਸਬੰਧ ਦੇ ਵਿੱਚ ਸ਼੍ਰੀ ਅਮਨ ਅਰੋੜਾ ਹੋਰਾਂ ਨੇ ਹੋਰ ਕੀ ਕੁਝ ਆਖਿਆ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਸਾਥੀਓ, ਜਿਵੇਂ ਕਿ ਮੇਰੇ ਤੋਂ ਪਹਿਲਾਂ ਗਿਰੀਸ਼ ਜੀ ਨੇ ਦੱਸਿਆ ਕਿ ਅਸੀਂ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਬਣੀ ਹੈ, ਸਾਡੀ ਕੋਸ਼ਿਸ਼ ਰਹੀ ਹੈ ਕਿ ਲੋਕਾਂ ਦੀ ਜ਼ਿੰਦਗੀ ਨੂੰ ਹੋਰ ਸੁਖਾਲਾ, ਹੋਰ ਬਿਹਤਰ ਬਣਾਇਆ ਜਾ ਸਕੇ ਔਰ ਰੈੱਡ ਟੇਪਿਜ਼ਮ ਦੀ ਜਗ੍ਹਾ ਤੇ ਰੈੱਡ ਕਾਰਪੇਟ ਸਰਵਿਸਿਜ਼ ਨੇ ਜਿਹੜੀਆਂ ਉਹ ਲੋਕਾਂ ਨੂੰ, ਪੰਜਾਬੀਆਂ ਨੂੰ ਉਹ ਦਿੱਤੀਆਂ ਜਾ ਸਕਣ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਸਰਕਾਰ ਉਹੀ ਕਾਮਯਾਬ ਹੁੰਦੀ ਹੈ ਕਿ ਜਿਸ ਦੇ ਸਿਸਟਮ ਦੇ ਵਿੱਚ, ਜਿਸ ਦੇ ਸ਼ਾਸਨ ਦੇ ਵਿੱਚ ਲੋਕਾਂ ਦੇ ਕੰਮ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਖੱਜਲ ਖੁਆਰੀ ਦੇ ਹੋ ਸਕਣ ਸਰਕਾਰੀ ਦਫ਼ਤਰਾਂ ਦੇ ਵਿੱਚ। ਸਭ ਤੋਂ ਵੱਡੀ ਚੀਜ਼ ਜੇ ਹੈ ਕੋਈ, ਉਹ ਗੁੱਡ ਗਵਰਨੈਂਸ ਹੈ। ਗਵਰਨਮੈਂਟ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ ਔਰ ਗਵਰਨੈਂਸ ਹੈ ਜਿਹੜੀ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਔਰ ਇਹਦਾ ਜੋ ਜ਼ਿੰਮਾ ਹੈ, ਜੋ ਤਕਰੀਬਨ ਚਾਰ ਸੌ ਅਠੱਤੀ ਸਰਵਿਸਿਜ਼ ਦੇ ਕਰੀਬ ਜੋ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਸੇਵਾ ਕੇਂਦਰਾਂ ਦੇ ਜ਼ਰੀਏ ਦਿੰਦਾ ਰਿਹਾ ਹੈ, ਤੇ ਉਸ ਚੀਜ਼ ਨੂੰ ਹੋਰ ਦੋ ਸਟੈਪ ਅੱਗੇ ਲੈਣ ਲੈ ਕੇ ਜਾਣ ਦੇ ਮਕਸਦ ਦੇ ਨਾਲ ਇਹ ਡੋਰ ਸਟੈਪ ਡਿਲੀਵਰੀ ਸਰਵਿਸਿਜ਼ ਨੇ ਜਿਹੜੀਆਂ ਪਹਿਲਾਂ ਆਪਣੀ ਆਪਣੀ ਸਰਕਾਰ ਨੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀਆਂ ਤੇ ਬਾਅਦ ਦੇ ਵਿੱਚ ਉਹੀ ਜੋ ਮਾਡਲ ਹੈ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ ਹੈ। ਤੇ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਮਹਿਜ਼ ਇੱਕ ਸਾਲ ਦੇ ਵਿੱਚ ਬਾਨਵੇਂ ਹਜ਼ਾਰ ਲੋਕ ਨੇ ਜਿਹੜੇ ਉਹ ਡੋਰ ਸਟੈਪ ਸਰਵਿਸਿਜ਼ ਦਾ ਲਾਹਾ ਪੰਜਾਬ ਦੇ ਵਿੱਚ ਲੈ ਚੁੱਕੇ ਨੇ, ਬਾਨਵੇਂ ਹਜ਼ਾਰ ਦੇ ਕਰੀਬ। ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਿਲਿਟੀ ਲਾਂਚ ਕੀਤੀ ਸੀਗੀ। ਅਗੇਨ ਸਿਰਫ ਇੱਕੋ ਹੀ ਚੀਜ਼, ਮਕਸਦ ਇੱਕੋ ਹੀ ਸੀਗਾ, ਟੀਚਾ ਇੱਕੋ ਹੀ ਸੀ ਕਿ ਲੋਕਾਂ ਨੂੰ ਬਾਰ-ਬਾਰ ਸੇਵਾ ਕੇਂਦਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ, ਅਪਲਾਈ ਕਰੋ। ਤੇ ਅੱਜ ਤਕਰੀਬਨ ਤਕਰੀਬਨ ਸਤੱਤਰ ਲੱਖ ਜਿਹੜੇ ਸਰਟੀਫਿਕੇਟਸ ਨੇ ਉਹ ਅਲੱਗ-ਅਲੱਗ ਮਹਿਕਮਿਆਂ ਤੋਂ ਬਣਵਾ ਬਣਵਾ ਕੇ ਦੇਣ ਤੋਂ ਬਾਅਦ ਸਤੱਤਰ ਲੱਖ ਸਰਵਿਸ ਜਿਹੜੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਲੋਕਾਂ ਨੂੰ ਕਿਊ ਆਰ ਕੋਡ ਦੇ ਜ਼ਰੀਏ ਮੋਬਾਈਲ ਦੇ ਉੱਪਰ ਡਿਲੀਵਰ ਹੋ ਚੁੱਕੀ ਹੈ ਮਹਿਜ਼ ਤਕਰੀਬਨ ਡੇਢ ਸਾਲ ਦੇ ਵਿੱਚ, ਸਤੱਤਰ ਲੱਖ। ਬਸ ਮੈਂ ਸਮਝਦਾ ਕਿ ਸ਼ਾਇਦ ਇਹ ਇਹ ਰਿਕਾਰਡ ਹੀ ਹੋਏਗਾ ਪੂਰੇ ਮੁਲਕ ਦੇ ਵਿੱਚੋਂ ਇੱਕ। ਇਸੇ ਤਰੀਕੇ ਦੇ ਨਾਲ ਜਿਵੇਂ ਗਿਰੀਸ਼ ਜੀ ਨੇ ਦੱਸਿਆ ਕਿ ਪਟਵਾਰੀਆਂ ਨੂੰ ਔਨ ਬੋਰਡ ਕੀਤਾ ਤੇ ਸਾਰੇ ਪੰਜਾਬ ਦੇ ਪਟਵਾਰੀ ਔਨ ਬੋਰਡ ਹੋ ਚੁੱਕੇ ਨੇ, ਤਾਂ ਕਿ ਲੋਕਾਂ ਨੂੰ ਉਹਨਾਂ ਕੋਲ ਵੀ ਖੱਜਲ ਖੁਆਰੀ ਦੇ ਲਈ ਨਾ ਜਾਣਾ ਪਵੇ। ਪਟਵਾਰੀਆਂ ਤੋਂ ਬਾਅਦ ਹੁਣ ਅਗਲਾ ਸਟੈਪ ਹੈ ਜਿਹੜਾ ਉਹ ਪੰਜਾਬ ਦੇ ਸਾਰੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਤੇ ਐਮਸੀਆਂ ਨੂੰ ਔਨ ਬੋਰਡ ਕਰਨ ਲੱਗਿਆ, ਤਾਂ ਕਿ ਕਿਸੇ sarpanch, ਨੰਬਰਦਾਰ ਜਾਂ ਐਮਸੀ ਦੇ ਪਿੱਛੇ ਵੀ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪੈਂਦਾ ਹੋਵੇ ਪਟਵਾਰੀ ਤੋਂ। ਉਹਨਾਂ ਦੇ ਮੋਬਾਈਲ ਦੇ ਉੱਪਰ WhatsApp ਦੇ ਉੱਪਰ ਹੀ ਵੈਰੀਫਿਕੇਸ਼ਨ ਵਾਸਤੇ ਐਪਲੀਕੇਸ਼ਨ ਜਾਣੀ ਹੈ ਤੇ ਯੈਸ ਨੋ ਪਟਵਾਰੀ ਦੀ ਭੇਜੀ ਹੋਈ ਐਪਲੀਕੇਸ਼ਨ ਦਾ ਐਮਸੀ, sarpanch ਜਾਂ ਨੰਬਰਦਾਰ ਨੇ ਫੋਨ ਦੇ ਉੱਪਰ ਹੀ ਯੈਸ ਨੋ ਕਰ ਦੇਣਾ ਤੇ ਵੈਰੀਫਿਕੇਸ਼ਨ ਹੋ ਜਾਣੀ ਹੈ ਜਾਂ ਇਨਕਾਰ ਹੋ ਜਾਣਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਘਰ ਬੈਠੇ ਹੰਡਰਡ ਪਰਸੈਂਟ ਫੈਸਿਲਿਟੀਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਸਕਣ। ਤੇ ਜਿਹੜਾ ਮੈਂ ਪਟਵਾਰੀਆਂ ਦਾ ਕਿਹਾ, ਹੁਣ ਤੱਕ ਤਕਰੀਬਨ ਤਕਰੀਬਨ ਦਸ ਲੱਖ ਦੇ ਕਰੀਬ ਪਟਵਾਰੀ ਆਨਲਾਈਨ ਵੈਰੀਫਿਕੇਸ਼ਨ ਹੈ ਜਿਹੜੀ ਉਹ ਉਹ ਕਰ ਚੁੱਕੇ ਨੇ।